ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਜਿਹੜੇ ਤੇ UK 'ਚ ਲੋਕ ਰਹਿ ਰਹੇ ਵੇ, ਉਹਨਾਂ ਤੇ Asda ਦਾ ਨਾਂ ਜ਼ਰੂਰ ਸੁਣਿਆ ਹੋਣਾ, ਕਿਉਂਕਿ ਜਿਹੜੇ ਰਹਿੰਦੇ ਵੇ ਉਹਨਾਂ ਨੂੰ ਹਰ ਸੁਪਰ ਮਾਰਕੀਟ ਦਾ ਪਤਾ ਹੁੰਦਾ ਹੈ, ਕਿਹੜੀ ਸਸਤੀ ਹੈ, ਕਿਹੜੀ ਥੋੜ੍ਹੀ ਮਹਿੰਗੀ ਹੈ। ਇਹ ਡਿਪੈਂਡ ਕਰਦਾ ਤੁਹਾਡੀ ਇਨਕਮ 'ਤੇ ਵੀ। ਜੇ ਤੇ ਕਮਾਈ ਅੱਛੀ ਤੇ ਫਿਰ ਤੁਸੀਂ ਰੇਟ ਦੀ ਪਰਵਾਹ ਨਹੀਂ ਕਰਦੇ ਵੀ ਥੋੜ੍ਹੀ ਮਹਿੰਗੀ ਸਸਤੀ ਹੋਵੇ, ਕੋਈ ਗੱਲ ਨਹੀਂ, ਸਮਾਨ ਤੇ ਲੈਣਾ ਹੀ ਹੈ। ਤੇ ਜਦੋਂ ਥੋੜ੍ਹੀ ਕਮਾਈ ਘੱਟ ਜੇ, ਫਿਰ ਬੰਦਾ ਕਹਿੰਦਾ ਯਾਰ ਚਲੋ ਥੋੜ੍ਹੀ ਸਸਤੀ ਚੀਜ਼ ਮਿਲ ਜੇ, ਥੋੜ੍ਹਾ ਬਜਟ ਸਹੀ ਹੋ ਜਾਏਗਾ। ਕਿਉਂਕਿ ਜਦੋਂ ਕਮਾਈ ਘੱਟ ਜਾਂਦੀ ਤੇ ਆਟੋਮੈਟਿਕਲੀ ਬਜਟ ਖਰਾਬ ਹੋ ਜਾਂਦਾ ਹਰ ਆਦਮੀ ਦਾ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕਮਾਈ ਘੱਟ ਤੇ ਤੁਹਾਡਾ ਬਜਟ ਨਹੀਂ ਘਟਿਆ। ਤੁਹਾਨੂੰ ਬਜਟ ਆਪਣਾ ਥੋੜ੍ਹਾ ਘਟਾਉਣਾ ਹੀ ਪੈਣਾ, ਨਹੀਂ ਤੇ ਸਰਨਾ ਨਹੀਂ ਹੈਗਾ। ਇੰਡੀਆ ਦਾ ਕੰਮ ਤੇ ਹੈ ਨਹੀਂ। ਇੰਡੀਆ 'ਚ ਕੀ ਕਰਦੇ ਦੁਕਾਨਦਾਰ ਕੋਲ, ਉਹ ਦੇ ਦੇ ਯਾਰ, ਮੈਨੂੰ ਸੌਦਾ ਚਾਹੀਦਾ, ਤੈਨੂੰ ਅਗਲੇ ਮਹੀਨੇ ਪੈਸੇ ਦੇਵਾਂਗਾ, ਐਤਕੀ ਮੰਦਾ ਸ਼ੰਦਾ ਚੱਲ ਰਿਹਾ। ਇੱਥੇ ਸੱਜਣੋ, ਤੁਸੀਂ ਪਹਿਲਾਂ ਪੈਸੇ ਦਿਓਗੇ ਨਾ ਤੇ ਸਟੋਰ 'ਚੋਂ ਤਦ ਤੁਹਾਨੂੰ ਸੌਦਾ ਮਿਲਣਾ ਹੈ। ਪੰਜਾਬ 'ਚ ਇਹੋ ਚੀਜ਼ਾਂ ਯਾਦ ਆਉਂਦੀਆਂ ਨਾ, ਕਾਪੀ ਫੜੀ ਹੁੰਦੀ ਹੈ, ਦੁਕਾਨਦਾਰ ਕੋਲ ਸੌਦਾ ਲਿਆ, ਕਹਿਣਾ ਇਹ ਲਿਖ ਦੇ ਵੀ ਕਿੰਨੇ ਦਾ ਸਮਾਨ ਲਿਆ, ਅਗਲੇ ਮਹੀਨੇ ਕਰ ਲਾਂਗੇ ਹਿਸਾਬ ਕਿਤਾਬ। ਦੁਕਾਨਦਾਰ ਵਿਚਾਰਾ ਮਜਬੂਰ ਹੁੰਦਾ, ਉਹਨੂੰ ਪਤਾ ਮੁਹੱਲੇ ਆਦਮੀ ਰਹਿੰਦਾ, ਜੇ ਨਾ ਕਰਤੀ ਤਾਂ ਦੁਸ਼ਮਣੀ ਪੈ ਜਾਣੀ ਹੈ, ਕਿਉਂਕਿ ਮੁਹੱਲੇ 'ਚ ਕਰਿਆਨੇ ਦੀਆਂ ਦੁਕਾਨਾਂ ਹੁੰਦੀਆਂ। ਲੇਕਿਨ ਯੂਰਪੀਅਨ ਕੰਟਰੀ 'ਤੇ ਬਹੁਤ ਫਰਕ ਹੈਗਾ ਏਸ਼ੀਅਨ ਕੰਟਰੀ ਸਾਡੇ, ਖਾਸ ਕਰਕੇ ਇੰਡੀਆ ਦੇ ਵਿੱਚ। ਇੱਥੇ ਉਧਾਰ ਦਾ ਕੰਮ ਕੋਈ ਨਹੀਂ ਹੈਗਾ। ਜੇ ਉਧਾਰ ਲੈਣਾ ਤਾਂ ਬੈਂਕ ਕੋਲੋਂ ਜਾ ਕੇ ਲੋਨ, ਦੁਕਾਨਦਾਰ ਜਾਂ ਕਿਸੇ ਸਟੋਰ ਨੇ ਉਧਾਰ ਨਹੀਂ ਕਰਨਾ। ਤੁਸੀਂ ਪਹਿਲਾਂ ਪੈਸੇ ਦਿਓਗੇ ਤੇ ਫਿਰ ਦੂਸਰਾ ਗਾਹਕ ਉਸੇ ਕਾਊਂਟਰ 'ਤੇ ਆਉਣਾ ਹੈਗਾ। ਲੇਕਿਨ ਅੱਜ ਕੱਲ੍ਹ ਨਾ ਇਹਨੇ ਆਪਣੇ Asda ਨੇ ਨਾ ਇਹ 5 ਪੌਂਡ ਦਾ ਬੋਨਸ ਦੇਣਾ ਸ਼ੁਰੂ ਕੀਤਾ ਹੈਗਾ ਫਸਟ ਸਕੈਨ 'ਤੇ। ਜੇ ਤੁਸੀਂ ਪਹਿਲੀ ਵਾਰ ਸਮਾਨ ਲੈਂਦੇ ਹੋ ਨਾ, ਤੇ ਤੁਹਾਨੂੰ ਐਪ ਡਾਊਨਲੋਡ ਕਰਨਾ ਪਏਗਾ। ਉਹ 'ਤੇ ਤੁਹਾਨੂੰ ਫਿਰ ਸ਼ੋਪਿੰਗ ਜਦੋਂ ਕਰੋਗੇ ਤੇ 5 ਪੌਂਡ ਦਾ ਤੁਹਾਨੂੰ ਕੂਪਨ ਜਿਹਾ ਮਿਲ ਜਾਏਗਾ। ਉਹ ਤੁਸੀਂ ਨੈਕਸਟ ਟਾਈਮ ਤੁਹਾਨੂੰ ਸ਼ੋਪਿੰਗ ਕਰੋਗੇ ਤੇ ਉਹ ਤੁਹਾਡੇ ਪੈਸੇ ਉਹਨੇ ਵਿੱਚੋਂ ਕੱਟੇ ਜਾਣਗੇ, ਤੁਹਾਨੂੰ ਫਾਇਦਾ ਹੋ ਜਾਏਗਾ। ਅਗਰ ਤੁਹਾਨੂੰ ਪਤਾ ਹੈ ਠੀਕ ਹੈ, ਨਹੀਂ ਤੇ ਇਹ ਮੈਂ ਵੀਡੀਓ ਵਿੱਚ ਉਹ ਲਿੰਕ ਜਿਹਾ ਦੇ ਰਿਹਾ ਵਾਂ, ਤੁਸੀਂ ਦੇਖ ਸਕਦੇ ਹੋ। ਬਾਕੀ ਸੱਜਣੋ, ਪੈਸੇ ਆਉਂਦੇ ਕਿਸੇ ਨੂੰ ਮਾੜੇ ਨਹੀਂ ਲੱਗਦੇ, ਭਾਵੇਂ 5 ਪੌਂਡ ਹੋਣ ਤੇ ਭਾਵੇਂ 500 ਪੌਂਡ ਹੋਵੇ। ਬੰਦਾ ਕਹਿੰਦਾ ਸ਼ੋਪਿੰਗ ਕਰਨ ਤੇ ਮੈਂ ਜਾਣਾ ਹੀ ਹੈ, ਤੇ ਕਿਉਂ ਨਾ ਕੋਈ ਫਾਇਦਾ ਲਿਆ ਜਾਵੇ। ਤੇ ਅੱਜ ਕੱਲ੍ਹ ਨਾ ਕੂਪਨ ਵੇਖ ਕੇ ਬੀਅਰ ਵਾਸਤੇ ਬੜਾ ਰਸ਼ ਹੋਇਆ ਹੈ। ਉਹ ਕਹਿੰਦੇ ਚਲੋ ਮੁਫ਼ਤ ਦੀਆਂ ਬੀਅਰਾਂ ਖਰੀਦ ਲੈਂਦੇ ਹਾਂ, ਹੋਰ ਨਹੀਂ ਕੁਛ ਤੇ ਕੋਈ ਦਾਰੂ ਖਰੀਦ ਲੈਂਦਾ, ਕੋਈ ਬੀਅਰ ਖਰੀਦ ਲੈਂਦਾ, ਕੋਈ ਘਰ ਦਾ ਸਮਾਨ ਲੈ ਆਉਂਦਾ। ਤੇ ਪੰਜਾਬੀਆਂ ਦੀ ਮੌਜ ਲੱਗੀ ਹੁੰਦੀ ਹੈ, ਜਿਹਨੂੰ ਥੋੜ੍ਹੀ ਬੀਅਰ ਵੀ ਫਰੀ ਮਿਲ ਜੇ 5 ਕੁ ਪੌਂਡ ਦੀ, ਉਹ ਕਹਿੰਦਾ ਚਲੋ ਮੌਜਾਂ ਲੱਗੀਆਂ। ਕੋਈ ਟੋਫੀਆਂ ਖਰੀਦ ਰਿਹਾ, ਕੋਈ ਆਟਾ ਖਰੀਦ ਰਿਹਾ, ਕੋਈ ਦਾਲਾਂ ਖਰੀਦ ਰਿਹਾ। ਦੇਸੀ ਬੰਦੇ ਕੋਈ ਨਾ ਕੋਈ ਰਸਤਾ ਲੱਭ ਲੈਂਦੇ ਵੇ ਕਿੱਥੋਂ ਤੁਹਾਨੂੰ ਸਸਤਾ ਸਮਾਨ ਮਿਲਦਾ ਹੈਗਾ। ਇਸ ਕਰਕੇ ਤੁਸੀਂ ਵੀ ਮੌਕੇ ਦਾ ਫਾਇਦਾ ਉਠਾਓ ਤੇ 5 ਪੌਂਡ ਜ਼ਰੂਰ ਬਚਾਓ ਆਪਣੇ। ਉਮੀਦ ਹੈ ਕਿ ਦੋਸਤੋ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ, ਕਿਉਂਕਿ ਤੁਹਾਡੀ ਸਬਸਕ੍ਰਾਈਬਰ ਹੋਣਾ ਸਾਡਾ ਥੋੜ੍ਹਾ ਹੌਸਲਾ ਵੱਧ ਜਾਂਦਾ ਹੈ ਵੀਡੀਓ ਨਵੀਂ ਬਣਾਉਣ ਦਾ। Thank you very much ਤੁਹਾਡਾ ਸਭ ਦਾ।